ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਤੇ ਭਾਈ ਮੈਂ ਬਹੁਤ ਹੀ ਥੱਕ ਗਈ, ਪੁੱਛੋ ਨਾ ਕਿਉਂ। ਕੱਲ੍ਹ ਨਾ ਰਾਤੀ ਮੈਂ ਜ਼ਿਕਰ ਨਹੀਂ ਕੀਤਾ ਵੈਸੇ ਵੀਡੀਓ ਦੇ ਵਿੱਚ, ਤੇ ਕੱਲ੍ਹ ਸਾਡਾ ਹੋ ਗਿਆ ਫਰਿੱਜ ਖਰਾਬ। ਤੇ ਫਰਿੱਜ ਖਰਾਬ ਹੋਇਆ, ਪਹਿਲਾਂ ਮੈਨੂੰ ਲੱਗਾ ਵੀ ਮੈਂ ਘਰ ਨਹੀਂ ਸੀ ਹੈਗੀ ਤੇ ਸ਼ਾਇਦ ਲਾਈਟ ਗਈ ਸੀ ਪਿੱਛੋਂ। ਫਿਰ ਜਦੋਂ ਲਾਈਟ ਵੀ ਹੈਗੀ ਤੇ ਜਰਾ ਵੀ ਕੂਲਿੰਗ ਨਾ ਹੋਵੇ, ਫਿਰ ਮੈਨੂੰ ਪਤਾ ਚੱਲਿਆ। ਫਿਰ ਮੈਂ ਸਵੇਰੇ ਉੱਠ ਕੇ ਬਿਜਲੀ ਵਾਲਿਆਂ ਨੂੰ, ਮਤਲਬ ਇਲੈਕਟ੍ਰੀਸ਼ਨ ਦੀ ਸ਼ੋਪ ਹੈਗੀ ਸਾਡੇ ਬਾਹਰ ਹੀ, ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦਾ ਵੀ ਲੜਕਾ ਵੀ ਕਹਿੰਦਾ ਵੀ ਮੈਂ ਨਹੀਂ ਤੇ ਕਿਸੇ ਹੋਰ ਮਕੈਨਿਕ ਨੂੰ। ਮੈਂ ਕਿਹਾ ਤੂੰ ਨੰਬਰ ਸੈਂਡ ਕਰ। ਮੈਂ ਉਹਨੂੰ ਫੋਨ ਕੀਤਾ, ਉਹਨੇ ਫੋਨ ਹੀ ਨਹੀਂ ਪਿਕ ਕੀਤਾ। ਫਿਰ ਮੈਂ ਕਿਹਾ ਚੱਲ ਵੀ ਇੱਕ ਹੋਰ ਸ਼ੋਪ ਹੈਗੀ, ਉੱਥੇ ਜਾਂਦੀ। ਉਹ ਕਹਿੰਦੇ ਜੀ ਇਹ ਮਕੈਨਿਕ ਨਾ ਬਾਹਰ ਹੀ ਇੱਦਾਂ ਮਤਲਬ ਸਰਵਿਸ ਕਰਦਾ ਤੇ ਸ਼ੋਪ 'ਤੇ ਤਾਂ 1-2 ਵਜੇ ਆਉਂਦਾ। ਮੈਂ ਕਿਹਾ ਹਾਏ ਹਾਏ, ਮੈਂ ਤਾਂ ਸਕੂਲ ਤੋਂ ਛੁੱਟੀ ਲਈ ਹੈ। ਫਿਰ ਮੈਂ ਭਾਈ ਫਿਰ ਉਹ ਬਿਜਲੀ ਵਾਲੇ ਜਿਨ੍ਹਾਂ ਨੇ ਵੀ ਉਹ ਪਹਿਲਾਂ ਮਕੈਨਿਕ ਦੱਸਿਆ ਸੀ, ਉਹਨਾਂ ਕੋਲ ਆਈ। ਉਹ ਕਹਿੰਦੇ ਵੀ ਅਸੀਂ ਉਹਨਾਂ ਨੇ ਫੋਨ ਕਰਕੇ ਪੁੱਛਿਆ ਤੇ ਉਹ ਕਹਿੰਦਾ ਮੈਂ 2 ਕੁ ਵਜੇ ਆ ਜਾਵਾਂਗਾ। ਤੇ ਮੈਂ ਕਿਹਾ ਮੈਂ ਤਾਂ ਛੁੱਟੀ ਲਈ ਆ, ਬਾਅਦ 'ਚੋਂ ਸਕੂਲ ਵੀ ਜਾਣਾ ਹੈ। ਤੇ ਕਹਿੰਦੇ ਇੱਧਰ ਪਿੱਛੇ ਇੱਕ ਹੋਰ ਮਕੈਨਿਕ ਹੈ। ਫਿਰ ਮੈਂ ਕਿੰਨੀ ਦੂਰ ਪੈਦਲ ਹੀ ਉੱਥੇ ਗਈ। ਉਹ ਭਾਈ ਉਹ ਬੰਦਾ ਕਹਿੰਦਾ ਮੈਂ ਤਾਂ ਜੀ ਕੱਲ੍ਹ ਠੀਕ ਕਰਾਂਗਾ, ਮੈਂ ਤਾਂ ਬਹੁਤ ਜ਼ਿਆਦਾ ਬਿਜ਼ੀ ਹਾਂ। ਮੈਂ ਕਿਹਾ ਲਓ ਦੱਸੋ ਜੀ ਭਾਈ, ਏਡੇ ਬਿਜ਼ੀ ਬੰਦੇ, ਕਮਾਲ ਦੀ ਗੱਲ ਹੈ। ਮੈਂ ਫਿਰ ਭਾਈ ਆ ਗਈ। ਮੈਂ ਕਿਹਾ ਸਾਰੇ ਲੋਕਾਂ ਦੀ ਲੱਗਦਾ ਫਰਿੱਜ ਖਰਾਬ ਹੋ ਗਈ। ਤੇ ਮੈਂ ਫੇਰ ਆ ਗਈ। ਫਿਰ ਉਹ ਕਹਿੰਦੇ ਵੀ ਇੱਦਾਂ ਚਲੋ ਕੋਈ ਗੱਲ ਨਹੀਂ, ਅਸੀਂ ਕੱਲ੍ਹ ਮਤਲਬ 2 ਕੁ ਵਜੇ ਤੁਹਾਡਾ ਠੀਕ ਕਰਾ ਦਾਂਗੇ, ਹੈ ਨਾ। ਮੈਂ ਕਿਹਾ ਚੱਲ ਠੀਕ ਹੈ, ਤੁਸੀਂ ਉਹ ਕਰਾ ਦਿਓ ਜਿਹੜੀ ਪਹਿਲੀ ਸ਼ੋਪ ਵਾਲੇ ਜਿਹਨਾਂ ਨੂੰ ਪੁੱਛਿਆ ਸੀ। ਫਿਰ ਮੈਂ ਆ ਗਈ ਘਰ, ਅਜੇ ਬੈਠੀ ਸੀ, ਸਕੂਲੋਂ ਫੋਨ ਆ ਗਿਆ। ਕਹਿੰਦੇ ਜੇ ਰਿਜ਼ਲਟ ਨਹੀਂ ਬਣਾਇਆ, आपने पूरी दिन की छुट्टी कर ली, ये कर लिया ਆਓ। ਮੈਂ ਕਿਹਾ ਚਲੋ। ਕਹਿੰਦੇ थोड़ी देर के लिए आओ, ਰਿਜ਼ਲਟ ਚੈੱਕ ਕਰਾਓ। ਮੈਂ ਕਿਹਾ ਬਣਾ ਹੁਆ ਹੈ। ਮੈਂ ਭਾਈ ਉੱਥੇ ਜਿਹੜਾ ਥੋੜ੍ਹਾ ਬਹੁਤ ਟੋਟਲ ਰਹਿੰਦਾ ਸੀ ਉਹ ਕੀਤਾ ਤੇ ਮੈਂ ਰਿਜ਼ਲਟ ਬਣਾ ਕੇ ਫਿਰ ਘਰ ਨੂੰ ਆਈ। ਤੇ ਆ ਕੇ ਤੇ ਸਕੂਲੋਂ ਆਈ, ਫੂਡ ਲੈ ਕੇ ਆਈ ਬਾਹਰੋਂ ਹੀ, ਹੈ ਨਾ। ਮੈਂ ਕਿਹਾ ਚੱਲ ਚਨੇ ਭਟੂਰੇ ਲੈ ਆਉਂਦੇ ਹਾਂ ਤੇ ਉਹੀ ਖਾ ਲੈਣੇ ਆ, ਹੈ ਨਾ। ਫਰਿੱਜ ਪਿਆ ਆਟਾ ਵੀ ਖਰਾਬ, ਦੁੱਧ ਵੀ ਖਰਾਬ, ਹਰ ਚੀਜ਼ ਜੋ ਪਈ ਸੀ ਉਹ ਸੁੱਟਣੀ ਪਈ, ਹੈ ਨਾ। ਫਲ ਫਰੂਟ ਚਲੋ ਮੈਂ ਬਾਹਰ ਕੋਈ ਇੰਨਾ ਖਾਸ ਨਹੀਂ ਸੀ ਹੈਗਾ, ਵਾਟਰਮੈਲਨ ਲਿਆ ਕੇ ਰੱਖਿਆ ਸੀ, ਉਹਨੂੰ ਮੈਂ ਬਾਹਰ ਰੱਖ ਲਿਆ, ਹੈ ਨਾ। ਪਟੈਟੋ, ਹੋਰ ਥੋੜ੍ਹੀ ਬਹੁਤ ਸਬਜ਼ੀ ਪਈ ਸੀ, ਉਹ ਵੀ ਬਾਹਰ ਰੱਖ ਲਈ। ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਥਰੋ ਕਰਨੀਆਂ ਪਈਆਂ, ਹੈ ਨਾ। ਤੇ ਜਿਹੜਾ ਦੁੱਧ ਸੀਗਾ ਉਹਦਾ ਮੈਂ ਫਟਾ ਕੇ ਉਹਦਾ ਪਨੀਰ ਬਣਾ ਲਿਆ। ਤੇ ਉਸ ਤੋਂ ਬਾਅਦ ਬਾਕੀ ਜੋ ਚੀਜ਼ਾਂ ਪਈਆਂ ਸੀ ਉਹ ਸੁੱਟੀਆਂ ਫਿਰ, ਕਿਉਂਕਿ ਖਰਾਬ ਹੋ ਗਈਆਂ। ਫਿਰ ਇੱਦਾਂ ਨਾ ਫਰਿੱਜ ਜਦੋਂ ਖਰਾਬ ਹੁੰਦਾ ਤਾਂ ਵਿੱਚੋਂ ਥੋੜ੍ਹੀ ਜਿਹੀ ਸਮੈਲ ਜਿਹੀ ਆਉਣ ਲੱਗ ਜਾਂਦੀ। ਫਿਰ ਜਦੋਂ ਉਹ ਵਿਚਾਰਾ ਆ ਗਿਆ ਸ਼ਾਮੀ, ਮੈਂ ਦੁਬਾਰਾ ਫਿਰ ਨਾ ਖਾਣਾ ਖਾ ਕੇ ਫਿਰ ਉਹਨਾਂ ਦੀ ਸ਼ੋਪ 'ਤੇ ਗਈ। ਉਹ ਕਹਿੰਦੇ ਵੀ ਜਦੋਂ ਹੀ ਆਉਂਦਾ ਅਸੀਂ ਤੁਹਾਡੇ ਕੋਲ ਭੇਜਦੇ ਹਾਂ। ਉਹ ਵਿਚਾਰੇ ਲੈ ਕੇ ਆਏ ਤੇ ਫਿਰ ਨਾ ਫਰਿੱਜ ਨੂੰ ਠੀਕ ਕਰਵਾਇਆ।
ਤੇ ਅੱਜ ਤੇ ਫਰਿੱਜ ਦੇ ਚੱਕਰਾਂ 'ਚ ਨਾ ਮੈਂ ਇੰਨਾ ਟਾਇਰਡ ਫੀਲ ਕੀਤਾ। ਫਿਰ ਜੀ ਫਰਿੱਜ ਨੂੰ ਵਾਸ਼ ਕੀਤਾ, ਸਾਰਾ ਸਮਾਨ ਟਿਕਾਇਆ, ਆਟਾ ਦੁਬਾਰਾ ਗੁੰਨ੍ਹਿਆ, ਸਬਜ਼ੀ ਬਣਾਈ ਤੇ ਦੁੱਧ ਗਰਮ ਕੀਤਾ, ਫਿਰ ਦੁੱਧ ਰੱਖਿਆ ਹੈ ਨਾ। ਤੇ ਦੁੱਧ, ਕਿਉਂਕਿ ਦੁੱਧ ਸਾਡਾ ਈਵਨਿੰਗ 'ਚ ਹੀ ਆਉਂਦਾ ਹੈਗਾ, ਤੇ ਉਹ ਫਿਰ ਮੈਂ ਗਰਮ ਕਰਕੇ ਤੇ ਠੰਡਾ ਕਰਕੇ ਤੇ ਉਹ ਰੱਖਿਆ। ਮਤਲਬ ਕਰਦੇ ਕਰਾਉਂਦੇ ਕਾਫੀ ਟਾਇਰਡਨੈਸ ਹੋ ਗਈ ਹੈ ਨਾ। ਤੇ ਫਿਰ ਕੱਲ੍ਹ ਦੇ ਸਕੂਲ ਜਾਣ ਦੀ ਵੀ ਤਿਆਰੀ ਹੈ ਹੈ ਨਾ ਹੁਣ। ਤੇ ਮੈਂ ਇੰਨਾ ਦੇਖਿਆ ਵੀ ਮੈਂ ਕਿਹਾ ਜਦੋਂ ਇੱਕ ਫਰਿੱਜ ਖਰਾਬ ਹੋਣ ਨਾਲ ਨਾ, ਅੱਜ ਇੱਕ ਤੇ ਮੇਰੀ ਸਕੂਲੋਂ ਛੁੱਟੀ, ਜੋ ਬੰਦੇ ਦੀ ਜ਼ਿੰਦਗੀ ਦੇ ਵਿੱਚ ਨਾ ਕਈ ਵਾਰੀ ਲੋਕੀ ਕਹਿੰਦੇ, "ਲੈ ਤੂੰ ਇਕੱਲਾ ਹੀ ਆ, ਤੈਨੂੰ ਕੀ ਕੰਮ ਆ?" ਤੇ ਮੈਂ ਇਹ ਗੱਲ ਵਾਕਿਆ ਤਾਂ ਸੁਣਾਇਆ ਵੀ ਕਈ ਜਿਹੜੇ ਕਹਿੰਦੇ ਆ ਵੀ ਕੰਮ, ਵੀ ਇੱਦਾਂ ਕੰਮ ਹੁੰਦੇ ਆ, ਹੈ ਨਾ। ਤੁਸੀਂ ਤਾਂ ਆਪਦਾ ਬੰਦਾ ਲਾਇਆ, ਉਹਨੂੰ ਭੇਜਿਆ, ਉਹਨੂੰ ਭੇਜਿਆ ਤੇ ਚਲੋ ਜੀ ਕੰਮ ਕਰਾ ਲਏ, ਹੈ ਨਾ। ਤੇ ਜਿਹੜਾ ਦੂਸਰਾ ਨਾ, ਉਹਨੂੰ ਇੱਦਾਂ ਕੰਮ ਹੁੰਦੇ ਆ ਬਹੁਤ ਹੀ ਜ਼ਿਆਦਾ। ਅੰਡਰਸਟੈਂਡ ਕਰਿਆ।